ਇਹ ਇੱਕ ਮੁਕਦਮਾ 6 ਜਨਵਰੀ 2025 ਨੂੰ ਥਾਣਾ ਬੀ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਮੋਦਾਈ ਜਿਹਦਾ ਨਾਂ ਹਰਚਰਨ ਸਿੰਘ ਐ ਤੇ ਪੁੱਤਰ ਅਮਰਜੋਤ ਸਿੰਘ ਓਨੇ ਦਰਖਾਸਤ ਦਿੱਤੀ ਕਿ ਜਦੋਂ ਉਹ ਆਪਣੇ ਸਾਡੂ ਦੇ ਸੰਸਕਾਰ ਦੇ ਉੱਤੇ ਗਏ ਹੋਏ ਸੀ ਘਰੋਂ ਉਹ ਕਰੀਬ 2 ਵਜੇ ਦੁਪਹਿਰੇ ਆਪਣੇ ਘਰੋਂ ਨਿਕਲ ਗਏ ਸੀ ਤੇ ਘਰੇ ਉਹਨਾਂ ਦਾ ਮੁੰਡਾ ਜਿਹਦਾ ਨਾਂ ਜੀਸਾ ਹਰਜੋਤ ਸਿੰਘ ਉਹ ਘਰੇ ਮੌਜੂਦ ਸੀਗਾ ਪਰ ਬਾਅਦ ਵਿੱਚ 3:30 ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿਮ ਚੱਲਿਆ ਗਿਆ ਸੀ ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ 3:30 ਵਜੇ ਵਾਪਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਸੀ ਦਾ ਤੇ ਅੰਦਰ ਉਹ ਜਿਨ੍ਹਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਹੈ ਸਨੈਰੇ ਹੈਗੇ ਇਹ ਲੇਨ ਫਰੋਦ ਦਾ ਕੰਮ ਕਰਦੇ ਆ ਸੋਨੇ ਦਾ ਮੁੰਦਰੀਆਂ ਦਾ ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਤੇ ਸੀਗਾ ਘਰੇ ਉਹ ਸਾਰਾ ਚੋਰੀ ਹੋ ਗਿਆ ਸੀਗਾ ਤੇ ਮੁੰਦਈ ਨੇ ਥਾਣਾ ਬੀ ਡਿਵੀਜ਼ਨ ਦੇ ਉੱਤੇ ਦਰਖਾਸਤ ਦਿੱਤੀ ਤੇ ਐਸ ਐਚਓ ਸਾਹਿਬ ਦੀ ਪਾਰਟੀ ਉਤੋਂ ਫੌਰਨ ਐਕਟਿਵ ਹੋ ਕੇ ਉੱਥੇ ਜਾ ਕੇ ਮੌਕੇ ਤੇ ਜਾ ਕੇ ਮੌਕੇ ਦੀ ਜਾਂਚ ਪੜਤਾਲ ਕੀਤੀ ਤੇ ਸਾਰਾ ਮੌਕੇ ਨੂੰ ਨਜ਼ਰ ਕਰਕੇ ਤੇ ਫਿੰਗਰਪ੍ਰਿੰਟਸ ਵੀ ਕੈਪਚਰ ਕੀਤੇ ਤੇ ਉੱਥੇ ਕੈਮਰੇ ਕੂਮਰੇ ਜਿਹੜੇ ਆਸ-ਪਾਸ ਆਂਗਵਾਨ ਦੇ ਕੈਮਰੇ ਉਹ ਚੈੱਕ ਕੀਤੇ ਤੇ ਕੈਮਰੇ ਤੋਂ ਇੱਕ ਸ਼ੱਕੀ ਪੁਰਸ਼ ਅੰਦਾਜ਼ਾਂ ਦਾ ਦਿਖਾਈ ਦਿੱਤਾ ਤੇ ਉਸ ਸ਼ੱਕੀ ਪੁਰਸ਼ ਦੇ ਹੱਥ ਵਿੱਚ ਇੱਕ ਝੋਲਾ ਵੀ ਸੀਗਾ ਜਿੱਥੇ ਜਿਸ ਦੇ ਵਿੱਚ ਉਹਨੇ ਉਹ ਗਹਿਣੇ ਪਾਏ ਸੀਗੇ ਤੇ ਸਾਰੀ ਟੀਮ ਨੇ ਸਾਰੇ ਰਾਸਤਿਆਂ ਤੇ ਜਿੰਨੇ ਵੀ ਗਲੀਆਂ ਨੁੱਕੜ ਸੀਗੇ ਉੱਥੇ ਸਾਰੇ ਚੈੱਕ ਕਰਕੇ ਇਹਦਾ ਟ੍ਰੇਸ ਕੀਤਾ ਤੇ ਬੰਦਾ ਪਤਾ ਚੱਲਿਆ ਇਹਦਾ ਨਾਂ ਵੀਰੂ ਹੈ ਤੇ ਇਹ ਆਪਣੇ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜੇ ਬੀਪੀਐਲ ਵਾਲੇ ਫਲੈਟ ਬਣੇ ਹੋਏ ਸੀਗੇ ਉਤੋਂ ਰਹਿੰਦਾ ਤੇ ਇਹ ਨਸ਼ੇ ਕਰਨ ਦਾ ਆਦੀ ਵੀ ਇਹਦੀ ਉਮਰ ਕਰੀ 21 ਸਾਲ ਦੀ ਹੈਗੀ ਤੇ ਜੋ 20 ਘੰਟਿਆਂ ਦੇ ਅੰਦਰ ਅੰਦਰ ਸਾਡੀ ਟੀਮ ਨੇ ਇਹਨੂੰ ਟ੍ਰੇਸ ਕਰਕੇ ਤੇ 100% ਰਿਕਵਰੀ ਜਿਹੜੀ ਚੋਰੀ ਸੀਗੀ ਉਹ ਕਰਤੀ ਹੈ ਜਿੰਨੀ ਇਹ ਅੰਦਾਜ਼ਨ 1150 ਗ੍ਰਾਮ ਸੋਨਾ ਜਿਹੜਾ ਸੀਗਾ ਉਹ ਚੋਰੀ ਹੋਇਆ ਸੀਗਾ ਇਹਦੀ ਵੈਲਿਊਏਸ਼ਨ ਜੇ ਕਰੀਏ ਰੁਪਏ ਦੇ ਵਿੱਚ ਤੇ ਕਰੀਬ 90 91 ਲੱਖ ਰੁਪਏ ਦੀ ਵੈਲਿਊਏਸ਼ਨ ਬਣਦੀ ਹੈਗੀ ਸਰ ਇਹ ਜੈਕ ਟਾਈਮ ਤੇ ਸਰ ਕੋਨੇ ਘੰਟੇ ਕੋਨੇ ਤਿੰਨ ਲਾ ਕੇ ਸਾਢੇ ਦਿਨ ਵਿੱਚ ਇਸ ਦਰਾਨੀ ਨੇ ਚੋਰੀ ਕੀਤੀ ਹਾਂਜੀ ਜਦੋਂ ਇਹ ਪੂਰਾ ਪਰਿਵਾਰ 2 ਵਜੇ ਚੱਲਿਆ ਗਿਆ ਸੀਗਾ ਤੇ ਇਹਨਾਂ ਦਾ ਜਿਹੜਾ ਮੁੰਡਾ ਥਾ ਉਹ ਜਿੰਮ ਗਿਆ ਪੁਣੇ 3 ਤੇ ਇਹ ਜਿਹੜਾ ਮੁੰਡਾ ਉਹ ਗਲੀ ਦੇ ਵਿੱਚ ਘੁੰਮ ਰਿਹਾ ਸੀਗਾ ਤੇ ਇਹਨੇ 1 2 ਦਰਵਾਜ਼ੇ ਹੋਰ ਖੜਕੜਾਏ ਸੀਗੇ ਆਣ ਵਾਣ ਦੇ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਨਹੀਂ ਜਾਂ ਇਹਨੂੰ ਪਤਾ ਲੱਗ ਗਿਆ ਕਿ ਉੱਥੇ ਬੰਦੇ ਮੌਜੂਦ ਸੀਗੇ ਬਟ ਇਨਾ ਦਾ ਜਦੋਂ ਉਹਨੇ ਦਰਵਾਜ਼ਾ ਖੜਕੜਾਇਆ ਇਹਨੂੰ ਲੱਗਿਆ ਕਿ ਕੋਈ ਮੌਜੂਦ ਨਹੀਂ ਹੈਗਾ ਤੇ ਇਹਨੇ ਆਪਣੇ ਜਿਹੜੇ ਵੀ ਔਜ਼ਾਰ ਨਾਲ ਉਹ ਗ੍ਰਿਲ ਭੰਨ ਕੇ ਅੰਦਰ ਕੁਦ ਗਿਆ ਤੇ ਇਥੇਨੇ ਦਰਵਾਜ਼ਾ ਤੋੜ ਕੇ ਚੋਰੀ ਕਰ ਲਈ ਨੌਜਵਾਨ ਦੀ ਉਮਰ ਕਿੰਨੀ ਹੈ ਇੱਕ 21 ਸਾਲਾਂ ਦਾ ਮੁੰਡਾ ਹੈਗਾ ਤੇ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਹੀ ਪਰਚੇ ਆ ਇੱਕ ਥਾਣੇ ਸ਼ਾਟਾ ਦਾ ਤੇ ਇੱਕ ਥਾਣੇ ਮਕਬੂਲਪੁਰੇ ਦਾ ਤੇ ਹੁਣੇ 10ਵੇਂ 11ਵੇਂ ਮਹੀਨੇ ਦੇ ਵਿੱਚ ਇਹ ਬੇਲ ਚੋਂ ਆਇਆ ਸੀਗਾ ਇਹ ਜਿਵੇਂ ਮੈਂ ਤੁਹਾਨੂੰ ਕਿਹਾ ਨਸ਼ੇ ਕਰਨ ਦਾ ਆਦੀ ਹੈ ਤਾਂ ਇਹ ਕੰਮਕਾਰ ਕੁਝ ਕਰਦਾ ਨਹੀਂ ਹੈ ਇਹਦੇ ਜਿਹੜੇ ਮਾਪੇ ਆ ਉਹ ਮਜ਼ਦੂਰੀ ਦਾ ਕੰਮ ਕਰਦੇ ਆ ਇੱਥੇ ਗਰੀਬ ਸੀ ਹੈਗੇ ਤਾਂ ਇਹਨੇ ਬਸ ਇਹ ਮੌਕਾ ਲੱਭ ਕੇ ਤੇ ਇਹਨੇ ਚੋਰੀ ਕੀਤੀ ਹੈ ਫਿਰ ਇਹਨੂੰ ਪਤਾ ਸੀ ਕਿ ਉੱਥੇ ਇੰਨਾ ਕਿ ਸੋਨਾ ਹੋਏਗਾ ਉਸ ਘਰ ਦੇ ਵਿੱਚ ਜਾਂ ਵੈਸੇ ਚੋਰੀ ਕਰਨਾ ਨਾ ਇਹ ਜਿਵੇਂ ਆਪਾਂ ਕਹਿੰਦੇ ਆ ਟ੍ਰਾਇਲ ਐਂਡ ਐਰਰ ਵਾਲਾ ਹੈ ਜਿਹੜਾ ਇਹਦਾ ਮੈਥਡ ਸੀਗਾ ਇਹਨੇ ਦੇਖਿਆ ਕਿ ਘਰੇ ਵਿੱਚ ਕੋਈ ਹੈ ਨਹੀਂ ਤੋ ਉਹ ਜਿਹੜਾ ਆਪਣਾ ਟਾਈਮ ਸੀਗਾ ਆਪਾਂ ਦੇਖੀਏ ਤਾਂ 3:00 3:30 ਦਾ ਗਲੀ ਦੇ ਵਿੱਚ ਵੀ ਜਿਆਦਾ ਮੂਵਮੈਂਟ ਹੁੰਦੀ ਨਹੀਂ ਬੰਦਿਆਂ ਦੀ ਤੋ ਇਹਨੇ ਬਸ ਉਹ ਮੌਕੇ ਦਾ ਫਾਇਦਾ ਠਾਕੇ ਅੰਦਰ ਬਸ ਕੀ ਕੁਝ ਮਿਲ ਜਵੇ ਤੇ ਉਹਨਾਂ ਨੇ ਥੋੜੀ ਗਲਤੀ ਮੁੱਦਈਆਂ ਦੀ ਇਹ ਰਹਿ ਗਈ ਕਿ ਉਹਨਾਂ ਨੇ ਲੋਕਰ ਦੇ ਵਿੱਚ ਆਪਣਾ ਸਮਾਨ ਨਹੀਂ ਰੱਖਿਆ ਸੀਗਾ ਹੋ ਸਕਦਾ ਸੰਸਕਾਰ ਦੇ ਜਾਣ ਕਰਕੇ ਉਹ ਜਲਦਬਾਜੀ 'ਚ ਉਹ ਸਮਾਨ ਇੰਨਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਨਹੀਂ ਰੱਖਿਆ ਤੋ ਇਹਨੂੰ ਉਹ ਮਤਲਬ ਲੱਕ ਸੀਗਾ ਇਹਦਾ ਕਿ ਇੰਨਾ ਜ਼ਿਆਦਾ ਸਮਾਨ ਇਹਨੂੰ ਗ੍ਰਾਭ। ਜਿਹੜੇ ਕੈਮਰਾ ਸੀ ਭਰੀ ਵੀ ਆਰ ਵੀ ਲੈ ਕੇ ਚਲ ਗਿਆ ਸੀ। ਹਾਂਜੀ ਜਿਹੜੇ ਘਰ ਦੇ ਕੈਮਰੇ ਸੀਗੇ ਉਹਨਾਂ ਦੀ ਡੀ ਵੀ ਆਰ ਵੀ ਲੈ ਕੇ ਚਲਿਆ ਗਿਆ ਸੀ ਤੇ ਤਾਰ ਤੂਰ ਵੀ ਇਹਨੇ ਛੇੜਛਾੜ ਕੀਤੀ ਵਾਈਫਾਈ ਦੀ। ਬਟ ਜਿਹੜੇ ਆਣ-ਬਾਣ ਦੇ ਕੈਮਰੇ ਸੀਗੇ ਉਹਨਾਂ ਤੋਂ ਸਾਨੂੰ ਥੋੜੀ ਜਿਹੀ ਹਿੰਟ ਮਿਲੀ ਕਿ ਇਹੋ ਜਿਹਾ ਮੁੰਡਾ ਹੈਗਾ ਤੇ ਅਸੀਂ ਆਪਣੇ ਸੋਰਸ ਲਾ ਕੇ ਤੇ ਸਾਰਾ ਜਾਂਚ ਪੜਤਾਲ ਕਰਕੇ ਅਸੀਂ ਇਹਨੂੰ ਟ੍ਰੇਸ ਕਰਤਾ। ਪਰ 100% ਰਿਕਵਰੀ ਹੋਈ ਆ। ਪਰ ਜਿਹੜੇ ਗਹਿਣੇ ਮਿਲੇ ਤੁਹਾਨੂੰ ਇਹਨੇ ਕਿੱਥੇ ਗਹਿਣੇ ਪਾਏ ਹੀ ਜਾਂ ਕਿੱਥੇ ਘਰ ਹੀ ਰੱਖੇ ਸੀ ਕਿੱਥੇ ਰੱਖੇ ਨੇ। ਜਦੋਂ ਦੇਖੋ ਬੜਾ ਸਵਿਫਟ ਐਕਸ਼ਨ ਲੀਗਾ ਤੇ 20 ਘੰਟਿਆਂ ਦੇ ਅੰਦਰ ਅੰਦਰ ਜਿਵੇਂ ਜਦੋਂ ਚੋਰੀ ਹੋਈ ਉਸ ਤੋਂ ਬਾਅਦ ਸਾਨੂੰ ਪਤਾ ਅੱਜਕੱਲ੍ਹ ਛੋਟੇ ਦਿਨ ਹੈਗੇ ਤੇ ਇੰਨੀ ਵੱਡੀ ਜਿਹੜੀ ਇਹ ਦੇ ਕੋਲ ਉਹ ਸੀਗਾ ਗਹਿਣਾ ਸੀਗਾ ਇਹ ਇੱਕਦਮ ਤੋਂ ਕਿਤੇ ਜਾ ਕੇ ਵੇਚ ਨਹੀਂ ਸਕਦਾ ਹੈਨਾ ਤਾਂ ਜਦੋਂ ਵੀ ਅਗਰ ਇਹ ਵੇਚਦਾ ਤਾਂ ਨਜ਼ਰਾਂ ਦੇ ਵਿੱਚ ਆ ਜਾਂਦਾ ਤਾਂ ਇਹਨੇ ਕੀ ਕੀਤਾ ਇਹ ਆਪਣੇ ਘਰੇ ਜਾ ਕੇ ਬਹਿ ਗਿਆ ਤੇ ਇਹਨੇ ਸੋਚਿਆ ਹੋਗਾ ਕਿ ਅਗਲੇ ਦਿਨ ਮੈਂ ਜਾ ਕੇ ਕੁਝ ਕਰਾਂਗਾ ਇਹਦਾ ਤੇ ਅਗਲੇ ਦਿਨ ਸਵੇਰੇ ਹੀ ਸਾਡੀ ਟੀਮ ਨੇ ਇਹਨੂੰ ਹੱਥ ਪਾ ਲਿਆ